2.5 ਸਾਲ ਪਹਿਲਾਂ ਵਿਆਹੀ ਮਧੂਬਾਲਾ ਨਾਮ ਦੀ ਇਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਤੰਗ ਸੀ। ਉਸਦੇ ਪਤੀ ਸਮੇਤ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਕੁੱਟ ਕਟਾਪਾ ਕੀਤਾ ਜਾਂਦਾ ਸੀ ਅਤੇ ਬੀਤੇ ਦਿਨ ਵੀ ਉਹ ਇਸ ਸਾਰੇ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਪੇਕੇ ਘਰ ਦੇ ਵਿੱਚ ਪਹੁੰਚ ਗਈ ਸੀ, ਪਰ ਪੇਕੇ ਘਰ ਜਾਣ ਤੋਂ ਬਾਅਦ ਉੱਥੇ ਸਹੁਰੇ ਵਾਲੇ ਫੇਰ ਪਹੁੰਚ ਜਾਂਦੇ ਨੇ, ਸਮਝੌਤਾ ਕਰਕੇ ਕੁੜੀ ਨੂੰ ਵਾਪਸ ਲੈ ਆਉਂਦੇ ਨੇ ਤੇ ਅਗਲੇ ਹੀ ਦਿਨ ਸਵੇਰ ਚੜ੍ਹਦੇ ਸਾਰ 5 ਵਜੇ ਇਹ ਖਬਰ ਆਉਂਦੀ ਹੈ ਕਿ ਕੁੜੀ ਇਸ ਦੁਨੀਆ ਤੋਂ ਤੁਰ ਗਈ। ਚੰਗੀ ਭਲੀ ਉਹ ਕੁੜੀ ਜੋ ਕਿ ਪੇਕੇ ਘਰ ਦੇ ਵਿੱਚ ਸੇਫ ਵੀ ਸੀ, ਆਪਣੇ ਬੱਚੇ ਦੇ ਨਾਲ ਸੀ ਉਹ ਉੱਥੇ ਅਤੇ ਆਪਣੇ ਮਾਪੇ ਦੀ ਛਾਂ ਦੇ ਵਿੱਚ ਵੀ ਬੈਠੀ ਸੀ, ਪਰ ਫਿਰ ਵੀ ਸਹੁਰਿਆਂ ਦੇ ਵੱਲੋਂ ਯਕੀਨ ਦਿਵਾਇਆ ਗਿਆ ਅਤੇ ਪੇਕਾ ਘਰ ਉਸ ਨੂੰ ਜਾਣ ਦੇ ਲਈ ਆਖ ਦਿੰਦਾ ਕਿ ਚੱਲ ਉਹੀ ਤੇਰਾ ਘਰ ਹੈ। ਪਰ ਉੱਥੇ ਪਹੁੰਚਦੇ ਹੀ ਸਵੇਰ ਸਾਰ ਕੁੜੀ ਦੇ ਨਾਲ ਇਹ ਕੁਝ ਵਾਪਰ ਗਿਆ, ਜਿਸ ਤੋਂ ਬਾਅਦ ਪਤੀ ਸਮੇਤ ਪਰਿਵਾਰਕ ਮੈਂਬਰਾਂ ਤੇ ਹੀ ਮਾਮਲਾ ਦਰਜ ਕਰਨ ਦੀ ਅਪੀਲ ਪਰਿਵਾਰਕ ਮੈਂਬਰ ਕਰ ਰਹੇ ਨੇ। ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਕਿਹਨਾਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ, ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਪਰ ਉਸ ਤੋਂ ਪਹਿਲਾਂ ਇਹ ਜ਼ਰੂਰ ਦੱਸ ਦਈਏ ਕਿ ਇਸ ਕੁੜੀ ਨੇ ਵਿਆਹ ਤੋਂ ਬਾਅਦ ਬਹੁਤ ਹੀ ਤਸ਼ੱਦਦ ਸਹੀ। ਆਪਣੇ ਘਰ ਦੇ ਵਿੱਚ ਉਹ ਹਸੀ ਖੁਸ਼ੀ ਰਹਿ ਸਕਦੀ ਸੀ, ਪਰ ਉੱਥੇ ਵੀ ਸਹੁਰਿਆਂ ਦੇ ਵੱਲੋਂ ਉਸ ਤੋਂ ਰਹਿਣ ਨਹੀਂ ਦਿੱਤਾ ਗਿਆ। ਜਬਰਨ ਲਿਆ ਕੇ ਉਸ ਦੀ ਜਾਨ ਲੈਣ ਦਾ ਹੀ ਮਾਮਲਾ, ਜਿਸ ਤੋਂ ਬਾਅਦ ਘਰ ਦੇ ਵਿੱਚ ਰਹਿੰਦਾ ਇੱਕ ਮਾਸੂਮ ਬੱਚਾ, ਜਿਸ ਨੂੰ ਇਸ ਸਮੇਂ ਉਸ ਦੇ ਨਾਨਾ ਨਾਨੀ ਸਾਂਭ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੀ ਇਸ ਦੀ ਪਰਵਰਿਸ਼ ਕਰਾਂਗੇ, ਕਿਉਂਕਿ ਉਹ ਪਰਿਵਾਰ ਇਸ ਮਾਸੂਮ ਦੇ ਲਾਇਕ ਨਹੀਂ ਜਿਨ੍ਹਾਂ ਨੇ ਉਹਨਾਂ ਦੀ ਧੀ ਨੂੰ ਖਾ ਲਿਆ।
ਓ ਰੱਬਾ!
ਇਸ ਸਮਾਜ ਦੇ ਵਿੱਚ ਰਹਿਣ ਦੇ ਲਈ ਮਜਬੂਰਨ ਕੁੜੀਆਂ ਨੂੰ ਵਿਆਹ ਕਰਵਾਉਣੇ ਪੈਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਾਨਸਿਕ ਅਤੇ ਸਰੀਰਕ ਤਸ਼ੱਦਦ ਜਿਹੜਾ ਦਿੱਤਾ ਜਾਂਦਾ ਹੈ, ਉਹ ਕੁੜੀ ਅਤੇ ਉਸ ਦੇ ਪਰਿਵਾਰ ਵਾਲੇ ਹੀ ਜਾਣਦੇ ਨੇ। ਸਹੁਰੇ ਵਾਲੇ ਆਪਣੇ ਆਪ ਨੂੰ ਇਹ ਸਮਝਦੇ ਨੇ ਕਿ ਸਾਡਾ ਪੂਰੀ ਤਰ੍ਹਾਂ ਇਸ ਦੀ ਜ਼ਿੰਦਗੀ ਤੇ ਹੱਕ ਹੋ ਗਿਆ ਤੇ ਹੁਣ ਅਸੀਂ ਇਸ ਦੀ ਜਾਨ ਵੀ ਲੈ ਸਕਦੇ ਹਾਂ। ਇੱਕ ਇਹੋ ਜਿਹਾ ਲਾਲਚੀ ਪਤੀ ਜਿਸ ਦੇ ਵੱਲੋਂ ਆਪਣੀ ਪਤਨੀ ਦੇ ਸਿਰ ਤੇ ਮਹਿਲ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਹੋਏ ਜਦੋਂ ਉਸ ਦੀ ਇਹ ਡਿਮਾਂਡ ਪੂਰੀ ਨਹੀਂ ਹੁੰਦੀ ਤਾਂ ਉਹ ਪਤਨੀ ਦੀ ਜਾਨ ਲੈ ਲੈਂਦਾ ਹੈ। ਕੁੜੀ ਨੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਆਪਣਾ ਸਹੁਰਾ ਘਰ ਛੱਡ ਦਿੱਤਾ ਸੀ। ਪੇਕੇ ਘਰ ਦੇ ਵਿੱਚ ਉਹ ਆ ਕੇ ਰਹਿਣ ਲੱਗੀ, ਪਰ ਫਿਰ ਸਹੁਰੇ ਪਰਿਵਾਰ ਨੇ ਚਾਲ ਚੱਲੀ, ਰਾਤੋਂ ਰਾਤ ਕੁੜੀ ਨੂੰ ਉੱਥੋਂ ਮਨਾ ਕੇ ਲੈ ਗਿਆ। ਡਰਾਮੇ ਕੀਤੇ ਗਏ, ਝੂਠ ਬੋਲੇ ਗਏ ਤੇ ਉਸ ਤੋਂ ਬਾਅਦ ਜਾਂਦੇ ਸਾਰ ਹੀ ਕੁੜੀ ਦੀ ਜਾਨ ਲਈ ਗਈ ਹੈ। ਸਵੇਰੇ ਤੜਕਸਾਰ 5 ਵਜੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਅਤੇ ਉਸ ਦੀ ਮ੍ਰਿਤਕ ਦੇ ਸਭ ਕੁਝ ਬਿਆਨ ਕਰ ਰਹੀ ਸੀ ਕਿ ਉਸ ਦੇ ਨਾਲ ਕਿੰਨੀ ਕੁੱਟਮਾਰ ਕੀਤੀ ਗਈ। ਰੋਂਦੀ ਕੁਰਲਾਉਂਦੀ ਉਸ ਦੀ ਭੈਣ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਮੂੰਹ ਕਾਲਾ ਪੈ ਚੁੱਕਿਆ ਸੀ, ਅੱਖਾਂ ਤੱਕ ਉਸ ਤੇ ਕੱਟ ਲੱਗੇ ਹੋਏ ਸਨ। ਬੇਰਹਿਮੀ ਦੇ ਨਾਲ ਉਸ ਦੀ ਭੈਣ ਨੂੰ ਖਤਮ ਕੀਤਾ ਗਿਆ।
ਇਹ ਮਾਮਲਾ ਥਾਣਾ ਸ਼ਾਹਪੁਰ ਕੰਡੀ ਤੋਂ ਸਾਹਮਣੇ ਆਇਆ, ਜਿੱਥੇ ਵਿਆਹੁਤਾ ਔਰਤ ਨੂੰ ਪਤੀ ਦੇ ਵੱਲੋਂ ਖਤਮ ਕੀਤਾ ਗਿਆ। ਮ੍ਰਿਤਕ ਦੇ ਪਿਤਾ ਤਰਸੇਮ ਲਾਲ ਪੁੱਤਰ ਪ੍ਰਕਾਸ਼ ਚੰਦ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਕਿ ਕਿੰਜ ਪੁੱਤਰੀ ਦਾ ਵਿਆਹ 2.5 ਸਾਲ ਪਹਿਲਾਂ ਹੀ ਪਿੰਡ ਮੱਟੀ ਕੋਟ ਦੇ ਵਿੱਚ ਨਿਵਾਸੀ ਧਰਮ ਸਿੰਘ ਪੁੱਤਰ ਵੀਰ ਸਿੰਘ ਦੇ ਨਾਲ ਕਰਵਾਇਆ ਗਿਆ ਸੀ। 6 ਮਹੀਨੇ ਸਭ ਕੁਝ ਠੀਕ ਠਾਕ ਰਿਹਾ, ਪਰ ਉਸ ਤੋਂ ਬਾਅਦ ਦਾਜ ਦਹੇਜ ਦੀ ਮੰਗ ਸ਼ੁਰੂ ਹੋ ਗਈ। ਹਾਲਾਂਕਿ ਵਿਆਹ ਸਮੇਂ ਮੁੰਡਾ ਕਹਿੰਦਾ ਸੀ ਕਿ ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ, ਪਰ ਉਸ ਨੂੰ ਅੰਦਰ ਹੀ ਅੰਦਰ ਲਾਲਚ ਸੀ ਕਿ ਮੈਨੂੰ ਸਭ ਕੁਝ ਮਿਲ ਜਾਣਾ ਹੈ, ਪਰ ਜਦੋਂ ਅਜਿਹਾ ਨਹੀਂ ਹੋਇਆ ਤਾਂ ਉਸਨੇ ਇਸ ਪਤਨੀ ਦੀ ਜਾਨ ਲੈ ਲਈ। ਦਰਜ ਕਰਵਾਏ ਗਏ ਮਾਮਲੇ ਦੇ ਵਿੱਚ 5 ਦਿਨਾਂ ਪਹਿਲਾਂ ਹੀ ਉਸ ਦੀ ਪੁੱਤਰੀ ਦੇ ਨਾਲ ਮਾਰ ਕੁਟਾਈ ਦਾ ਮਾਮਲਾ ਵੀ ਦਰਜ ਹੈ। ਦੱਸ ਦਈਏ ਕਿ ਪਿਤਾ ਦੇ ਘਰ ਆਈ ਹੋਈ ਨੂੰ ਬੀਤੇ ਦਿਨੇ ਲੈ ਕੇ ਗਏ ਸੀ। ਮਧੂਬਾਲਾ ਇਸ ਕੁੜੀ ਦਾ ਨਾਮ ਸੀ ਅਤੇ ਇਹ ਕਹਿਣਾ ਸੀ ਉਹਨਾਂ ਦਾ ਕਿ ਇਹ ਬਿਸਤਰੇ ਤੋਂ ਉੱਠੀ ਹੀ ਨਹੀਂ, ਪਰ ਜਦੋਂ ਹੁਣ ਜਾਂਚ ਪੜਤਾਲ ਹੋਈ ਹੈ ਤਾਂ ਪਤਾ ਲੱਗਿਆ ਕਿ ਉਹਨਾਂ ਦੀ ਧੀ ਦੀ ਜਾਨ ਲਈ ਗਈ ਹੈ। ਪਤੀ ਧਰਮ ਸਿੰਘ ਪੁੱਤਰ ਵੀਰ ਸਿੰਘ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਪੁਲਿਸ ਦੇ ਵੱਲੋਂ ਹੋਰ ਕਿਹੜੀ ਕਾਰਵਾਈ ਕੀਤੀ ਗਈ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇੱਧਰ ਆਪਣੀ ਧੀ ਦੀ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਵਾਰਦਾਤ ਇਹ ਹੋਈ ਏ ਕਿ ਪਹਿਲੇ ਵੀ ਇੰਦਾ ਹੁੰਦਾ ਰਿਹਾ ਝਗੜਾ, ਮਾੜਾ ਮੋਟਾ ਘਰਾਂ 'ਚ ਹੁੰਦੀਆਂ ਨੇ। ਇਹ ਕੁੜੀ ਮੇਰੀ ਦਾ ਤੇ ਜਵਾਈ ਦਾ। ਤਾਂ ਇਹ ਸਮਝਾਉਣਾ ਸਮਝਾਉਣਾ, ਸਰਪੰਚ ਨੇ ਵੀ ਦੋ ਵਾਰੀ ਸਮਝਾਇਆ। ਤੇ ਕਹਿੰਦਾ ਹਾਂ, ਇੱਕੋ ਗੱਲ ਕਹਿੰਦਾ ਵੀ ਮੈਨੂੰ ਗੁੱਸਾ ਬੜਾ ਆ, ਹੋ ਸਕਦਾ ਗੁੱਸੇ 'ਚ ਮੈਂ ਕੁਛ ਵੀ ਕਰ ਦਿਆਂ। ਤਾਂ ਅਸੀਂ ਸਮਝਾਉਣਾ, ਯਾਰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ। ਨਿੱਕੇ ਮੋਟੇ ਜੇ ਟਮਾਟਰ ਖਿਲਰੇ ਦੇ ਹੋਣੇ ਜਾਂ ਪਿਆਜ਼ ਖਿਲਰੇ ਦੇ ਹੋਣੇ ਤਾਂ ਵੀ ਕੁੜੀ ਦਬਕੇ ਮਾਰਨੇ, ਜੇ ਕੋਈ ਤਾਂ ਕੋਈ ਬਹਾਨੇ ਲੈਂਦੇ ਹੀ ਰਹਿਣਾ। ਕੁੜੀ ਨੂੰ ਸੁੱਖ ਲੈਣ ਹੀ ਨਹੀਂ ਦਿੱਤਾ ਇਹਨੇ 2.5 ਸਾਲ ਦੇ ਵਿੱਚ। ਮਧੂਬਾਲਾ। ਮੱਟੀ। ਹਾਂਜੀ, ਹਾਂਜੀ। ਇਹ ਮੁੰਡਾ ਵੀ ਪਿੰਡ ਮੱਟੀ ਦਾ ਹੀ ਆ, ਸਾਡੇ ਲਾਗੇ ਦਾ ਹੀ ਆ। ਹਾਂ, ਸ਼ਾਮੀ ਮੈਂ ਛੱਡ ਕੇ ਆਇਆ ਇਹਨੂੰ 9 ਵਜੇ ਕੁੜੀ ਨੂੰ, ਤਾਂ ਉਸਲੇ ਕੁੜੀ ਇਹ ਵੀ ਠੀਕ ਹਾ, ਠੀਕ ਠਾਕ ਛੱਡ ਕੇ ਆਇਆ। ਇਹਨੇ ਮੈਨੂੰ ਕਿਹਾ ਵੀ ਦੁਕਾਨ ਮੈਂ ਬੰਦ ਕਰਤੀ ਹੈ, ਫਰਨੀਚਰ ਦਾ ਕੰਮ ਵੀ ਕਰਦਾ ਹਾਂ। ਇਹਨੇ ਪਲਾਨ ਬਣਾਦਾ ਹਾਂ ਨਾ ਮਾਰਨ ਦਾ, ਤੇ
ਤੁਹਾਨੂੰ ਪਤਾ ਹੋਵੇ ਤਾਂ ਅਸੀਂ ਆਪਣੀ ਧੀ ਭੇਜੀਏ।
ਆਪ ਭੇਜੀਏ ਨਹੀਂ। ਤੇ ਸਮਾਨ ਸਮੂਨ ਡੈਡੀ ਆਪਣਾ ਇੱਥੇ ਕਹੀ ਤੇ ਇੱਕ ਗੈਂਤੀ ਪਈ ਦੀ ਹੈ, ਇਹ ਚੁੱਕ ਲਿਆਓ ਤੇ ਲੈ ਜਾਓ ਘਰ ਨੂੰ। ਮੈਂ ਕਿਹਾ ਕੀ ਗੱਲ? ਕਹਿੰਦਾ ਹੁਣ ਬਾਅਦ ਚ ਦੇਖਾਂਗੇ। ਤੇ ਇਹਦਾ ਪਲਾਨ ਹਾਂ ਵੀ ਅੱਜ ਰਾਤ ਨੂੰ ਮੈਂ ਮਾਰ ਦੇਣੀ ਹੈ ਇਹ ਕੁੜੀ।
ਉਸ ਇੰਨਾ ਪਤਾ ਹੋਵੇ ਤਾਂ ਅਸੀਂ ਕਿਉਂ ਚਾਹੀਏ?
ਅਸੀਂ ਮੰਗ ਇਹ ਕਰਨੇ ਆ ਵੀ ਮੌਤ ਦੇ ਬਦਲੇ ਮੌਤ ਮਿਲਣੀ ਚਾਹੀਦੀ ਹੈ।
ਸਾਡੀ ਇਹੀ ਮੰਗ।
ਸਾਡੀ ਇਹੋ ਮੰਗ ਹੈ ਮੇਰੀ।
ਉਮਰ ਕੈਦ, ਇਸੇ ਅੰਦਰ ਹੀ ਸੜੈ।
ਹਾਂ, ਉਮਰ ਕੈਦ ਹੋਣੀ ਚਾਹੀਦੀ ਬਸ।
ਇਹ ਬੱਚਾ ਉਹਦਾ ਹੀ ਹੈ।
ਇਹ ਬੱਚਾ ਕੁੜੀ ਸਾਡੀ ਦਾ। ਇਹ ਬੱਚਾ ਨਹੀਂ ਦੇਣਾ, ਇਹ ਅਸੀਂ ਪਾਲ ਲੈਣਾ।
ਅਸੀਂ ਨਹੀਂ ਦੇਣਾ, ਬੱਚਾ ਨਹੀਂ ਦੇਣਾ।
ਉਹਦੀ ਵਾਈਫ ਆਪਣੇ ਮਧੂਬਾਲਾ ਦੀ ਡੈਥ ਹੋਈ ਆ। ਦਾਜ ਦੂਜ ਮੰਗਦਾ ਸੀ, ਉਹਦੇ ਸਬੰਧ ਚ ਉਹਦੀ 2.5 ਸਾਲ ਤੋਂ ਪਹਿਲਾਂ ਮੈਰਿਜ ਹੋਈ ਸੀ, ਜਿਹਦੀ ਡੈਥ ਹੋ ਗਈ ਆ ਸਵੇਰ ਦੀ, ਤੇ ਉਹਦੇ ਸਬੰਧ 'ਚ ਕਾਰਵਾਈ ਚੱਲ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾ
ਧਾਰਾ 304।
ਮੱਟੀ।
ਕੀ ਗੱਲ ਹੋਈ?
ਗੱਲ ਏਦਾਂ ਹੋਈ ਜੀ, 2.5 ਸਾਲ ਹੋ ਗਏ ਲੜਕੀ ਦੀ ਸ਼ਾਦੀ ਹੋਇਆ। 6 ਮਹੀਨੇ ਤੱਕ ਇਹ ਮੁੰਡਾ ਠੀਕ ਰਿਹਾ ਸਾਡੇ ਨਾਲ। ਉਹਦੇ ਬਾਅਦ ਚ ਮਾੜਾ ਮੋਟਾ ਕੁੜੀ ਨੂੰ ਡਰਾਉਂਦਾ ਧਮਕਾਉਂਦਾ ਰਿਹਾ, ਦਾਜ ਦੇ ਬਾਰੇ ਚ ਵੀ ਬੋਲਦਾ ਰਿਹਾ। ਪਹਿਲੇ ਇਹਨੇ ਕਿਹਾ, "ਮੈਂ ਲੈਣਾ ਕੁਛ ਨਹੀਂ ਤੁਹਾਡੇ ਕੋਲੋਂ।" ਫਿਰ ਪੈਸਿਆਂ ਵਾਸਤੇ ਵੀ ਇੱਕ ਦੋ ਵਾਰੀ ਇਹਨੇ ਕੁੜੀ ਬੋਲਿਆ, ਧਮਕੀਆਂ ਦਿੱਤੀਆਂ। ਦਾਜ ਦੇ ਬਾਰੇ ਚ ਵੀ ਤਾਂ ਅਸੀਂ ਬੋਲਿਆ ਵੀ ਦਾਜ ਲੈਣਾ, ਅਸੀਂ ਇਹਨੂੰ ਗਹਿਣੇ ਵੀ ਬਣਾ ਕੇ ਦਿੱਤੇ ਇੱਕ ਦੋ ਚੰਗੇ ਜ਼ਬਰਦਸਤ ਤੇ ਚੰਗੇ ਪੈਸੇ ਲਾ ਕੇ, ਉਹ ਵੀ ਗਹਿਣੇ ਲੈ ਗਿਆ ਦਾ ਹੈ, ਕੁੜੀ ਕੋਲੋਂ ਗਹਿਣੇ ਲੈ ਗਏ ਦਾ ਏ ਜਿਹੜੇ ਅਸੀਂ ਬਣਾ ਕੇ ਦਿੱਤੇ ਨੇ। ਬਾਕੀ ਮਾੜਾ ਮੋਟਾ ਚੱਲਦਾ ਰਹਿੰਦਾ, ਇਹਦਾ ਸਰਕਲ ਠੀਕ ਆ। ਵਿੱਚ ਇਹਨੇ ਫਿਰ ਇੱਕ ਦੋ ਵਾਰੀ ਕੁੜੀ ਡਰਾਇਆ ਧਮਕਾਇਆ ਤਾਂ ਮੈਂ ਸਮਝਾਇਆ ਇਹਨਾਂ, ਸਰਪੰਚ ਵੀ ਗਿਆ, ਬਸੰਤ ਵੀ ਗਿਆ, ਦੂਜਾ ਸਰਪੰਚ ਵੀ ਗਿਆ ਨਾਲ। ਤੇ ਇਹ ਕਹਿੰਦਾ ਵੀ ਤੁਸੀਂ ਕੋਈ ਚਿੰਤਾ ਨਹੀਂ ਕਰੋ, ਅਸੀਂ ਠੀਕ ਠਾਕ ਆ, ਤੁਸੀਂ ਆਪਣੇ ਆਪਣੇ ਘਰ ਜਾਓ। ਅਸੀਂ ਸੋਚਿਆ ਠੀਕ ਨੇ। ਫਿਰ ਕੱਲ ਕੁੜੀ ਆਂਹਦੀ ਸੀ, ਉਹ ਮੁੰਡਾ ਠੀਕ ਨਹੀਂ, ਉਹ ਛੋਟਾ ਬੱਚਾ, ਉਹਨੂੰ ਮੈਂ ਦਵਾਈ ਲਿਆ ਕੇ ਦਿੱਤੀ, ਟੱਟੀਆਂ ਸੀ ਲੱਗੀ ਦੀਆਂ। ਤੇ ਸ਼ਾਮੀ ਮੈਂ 9 ਵਜੇ ਛੱਡ ਕੇ ਆਇਆ, ਠੀਕ ਠਾਕ ਇਹਨਾਂ ਨੂੰ ਛੱਡ ਕੇ ਆਇਆ ਮੈਂ, ਦੋਵੇਂ ਜੀ ਉੱਥੇ ਹੀ। ਤੇ ਸਵੇਰੇ ਇਹਨੇ ਮੈਨੂੰ 5 ਵਜੇ ਫੋਨ ਕੀਤਾ ਵੀ ਕੁੜੀ ਡੈਡੀ ਇਹ ਬੋਲਦੀ ਨਹੀਂ ਮਧੂ, ਪਤਾ ਨਹੀਂ ਕੀ ਗੱਲ ਆ, ਆ ਕੇ ਦੇਖੋ। ਜਿਸਲੇ ਮੈਂ ਮੌਕੇ ਦਾ ਉੱਥੇ ਪੁੱਜਿਆ ਤੇ ਕੁੜੀ ਬਿਲਕੁਲ ਡੈਡ ਸੀ, ਖਤਮ ਹੀ ਕੁੜੀ। ਉਹ ਤੇ ਰਾਤ ਦੀ ਪਤਾ ਨਹੀਂ ਮਾਰ ਛੱਡੀ ਦੀ ਜਾਂ ਸਵੇਰੇ ਮਾਰੀ, ਕਿੰਨੇ ਵਜੇ, ਕਿੰਨੇ ਵਜੇ, ਉਹ ਤੇ ਰੱਬ ਹੀ ਜਾਣਦਾ। ਉਹਦੇ ਬਾਰੇ ਤਾਂ ਮੈਨੂੰ ਨਹੀਂ ਪਤਾ ਕਿੰਨੇ ਵਜੇ ਮੌਤ ਹੋਈ ਹੈ, ਕਿੰਨੇ ਵਜੇ ਨਹੀਂ, ਪਰ ਖਤਮ ਹੋ ਗਈ ਸੀ ਕੁੜੀ। ਫਿਰ ਅਸੀਂ ਰਾਵੀ ਹਸਪੀਟਲ ਲੈ ਗਏ, ਚੌਹਾਨ ਦੇ ਲੈ ਗਏ ਤੇ ਕੁੜੀ ਹੈ ਹੀ ਡੈਡ ਸੀ। ਉਹਦੇ ਬਾਅਦ ਚ ਪੋਸਟਮਾਰਟਮ ਜਿਸਲੇ ਕਰਾਇਆ ਪਠਾਨਕੋਟ ਸਿਵਲ ਹਸਪੀਟਲ ਤੇ ਪੁਲਿਸ ਰਿਪੋਰਟ, ਸਰਪੰਚ ਕਹਿੰਦਾ ਮੈਂ ਕਰਤਾ ਫੋਨ, ਪੁਲਿਸ ਆਈ ਉੱਥੇ, ਉਹਨਾਂ ਸਾਨੂੰ ਦੱਸਿਆ ਵੀ 302 ਧਾਰਾ ਲੱਗਣੀ ਹੈ। ਤੇ ਬਾਅਦ ਚ ਉਹਨਾਂ ਧਾਰਾ ਜਿਹੜੀ ਲਾਈ ਹੈ 304 ਲਾਈ ਹੈ। ਤੇ ਮੇਰੀ ਮਰਜ਼ੀ ਦੀ ਧਾਰਾ ਨਹੀਂ ਲੱਗੀ। ਮੈਂ ਆਪਣੀ ਲੜਕੀ ਵਾਸਤੇ ਇਹ ਚਾਹੁੰਦਾ ਕਿ ਧਾਰਾ 302 ਲੱਗਣੀ ਚਾਹੀਦੀ ਹੈ, ਸੁਣਵਾਈ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੁਛ ਨਹੀਂ, ਬਸ ਇੰਨਾ ਮੈਨੂੰ ਮਿਲ ਜਾਏ। ਚਾਹੇ ਉਮਰ ਕੈਦ ਮੁੰਡੇ ਨੂੰ ਹੋਣੀ ਚਾਹੀਦੀ ਹੈ ਤੇ ਚਾਹੇ ਇਹਨੂੰ ਖਤਮ ਹੀ, ਖੂਨ ਦੇ ਬਦਲੇ ਖੂਨ ਚਾਹੀਦਾ ਮੈਨੂੰ, ਹੋਰ ਕੁਛ ਨਹੀਂ ਚਾਹੀਦਾ। ਕਿ ਇਹ ਸਰਕਾਰ ਮੇਰੀ ਸੁਣਵਾਈ ਕਰੇ ਤੇ ਮੁਲਾਜ਼ਮ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਧਾਰਾਂ ਚੰਗੀਆਂ ਲਾਣ ਤੇ ਤਾਂ ਗੱਲ ਬਣਦੀ ਹੈ। ਇਦਾਂ ਤਾਂ 304 ਨਾਲ ਕੁਛ ਨਹੀਂ ਬਣਨਾ, ਉਹ ਤੇ ਬੇਲ ਵੀ ਪੈ ਜਾਣੀ ਹੈ ਤੇ ਉਹ ਤੇ ਬਾਹਰ ਆ ਜਾਣਾ।
ਇਹ ਧਰਮ ਸਿੰਘ ਨੇ ਆਪਣੀ ਵਾਈਫ ਜਿਹੜੀ ਆ ਉਹਦੀ ਡੈਥ ਕਰਤੀ ਆ ਦਾਜ ਦੀ ਖਾਤਰ ਹੀ, ਪਿੰਡ ਮੱਟੀ, ਮਧੂਬਾਲਾ ਦੀ ਵਾਈਫ ਦਾ ਨਾਮ ਆ। ਤੇ ਤਰਸੇਮ ਲਾਲ ਦੇ, ਲੜਕੀ ਦੇ ਪਿਤਾ ਦੇ ਤਰਸੇਮ ਲਾਲ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ, ਮੁਕੱਦਮਾ ਨੰਬਰ 64, ਜੁਰਮ 304 ਬੀ IPC, ਥਾਣਾ ਸ਼ਾਹਪੁਰ ਕੰਡੀ, ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਸ ਇਹ ਤੰਗ ਪਰੇਸ਼ਾਨ ਕਰਦਾ ਹੈ, ਕੋਈ ਦਾਜ ਦੀ ਮੰਗ ਕਰਦਾ ਹੈ। ਵਿਆਹ ਤੋਂ ਬਾਅਦ 2.5 ਸਾਲ ਹੋ ਗਏ ਵਿਆਹ ਹੋਏ ਨੂੰ ਇਹਨੂੰ। ਹਾਂਜੀ, ਇੱਕ 1.5 ਸਾਲ ਦਾ ਬੇਟਾ ਵਾ। ਇਹ ਤੇ ਪਹਿਲਾਂ ਤਾਂ ਕੋਈ ਪਰਚਾ ਦਰਜ ਨਹੀਂ ਹੈ, ਕੋਈ ਕੰਪਲੇਂਟ ਨਹੀਂ, ਪੁਲਿਸ ਕੰਪਲੇਂਟ ਵੀ ਕੋਈ ਨਹੀਂ ਇਹਨਾਂ ਦੇ।
ਪੰਚਾਇਤ ਦੇ ਵਿੱਚ ਹੋਇਆ।
ਉਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਹੈ, ਇੱਥੇ ਤੇ ਕੋਈ ਗੱਲਬਾਤ ਨਹੀਂ ਹੈ ਜੀ। ਲੜਾਈ ਸੀ ਕੋਈ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਮੁਕੱਦਮਾ ਦਰਜ ਕਰਕੇ ਦੋਸ਼ੀ ਗ੍ਰਿਫਤਾਰ ਕਰ ਲਿਆ ਤੇ ਇਹਨੂੰ ਕੱਲ੍ਹ ਨੂੰ ਪੇਸ਼ ਕੀਤਾ ਜਾਊ ਅਦਾਲਤ ਦੇ ਵਿੱਚ।